ਸਾਧ ਸੰਗਤ ਜੀ, ਕਿਸੇ ਦਾ ਬੱਚਾ ਵਿਦੇਸ਼ ਗਿਆ, ਆਪਣੇ ਜੋ ਕਿੰਨਿਆਂ ਦੇ ਗਏ ਹੋਣਗੇ ਨਾ, ਬੱਚਾ ਵਿਦੇਸ਼ ਗਿਆ ਤੇ ਉੱਥੇ ਜਾ ਕੇ ਉਸ ਬੱਚੇ ਨੇ ਕੇਸ ਕਤਲ ਕਰਾ ਦਿੱਤੇ, ਜਾ ਕੇ ਆਪਣਾ ਸਾਰਾ ਸਿੱਖੀ ਸਰੂਪ ਗਵਾ ਦਿੱਤਾ। ਅੰਮ੍ਰਿਤਧਾਰੀ ਸੀ ਬੱਚਾ, ਸਿੱਖੀ ਸਰੂਪ ਗਵਾ ਦਿੱਤਾ। ਹੁਣ ਪਰਿਵਾਰ ਉਹਦੇ ਮਗਰੋਂ ਸਮਾਗਮ ਕਰਾ ਰਿਹਾ ਹੈ, ਘਰ ਦੇ ਵਿੱਚ ਅਖੰਡ ਪਾਠ ਸਾਹਿਬ ਕਰਾ ਰਿਹਾ ਹੈ ਵੀ ਅਸੀਂ ਸੁੱਖਿਆ ਸੀ ਬੱਚਾ ਸਾਡਾ ਸਹੀ ਸਲਾਮਤ ਪਹੁੰਚ ਜੇ, ਅਸੀਂ ਅਖੰਡ ਪਾਠ ਸਾਹਿਬ ਕਰਾਵਾਂਗੇ। ਅਖੰਡ ਪਾਠ ਸਾਹਿਬ ਵੀ ਕਰਾਉਂਦੇ ਨੇ। ਹੁਣ ਉਹਦੇ ਅਰਦਾਸ ਹੋ ਰਹੀ ਹੈ, ਮਹਾਰਾਜ ਜੀ ਤੁਹਾਡਾ ਸ਼ੁਕਰ ਹੈ ਕਿ ਬੱਚਾ ਸਹੀ ਸਲਾਮਤ ਪਹੁੰਚ ਗਿਆ। ਤੋ ਦਾਸ ਨੂੰ ਪਤਾ ਨਹੀਂ ਸੀ, ਉੱਥੇ ਕਿਸੇ ਸੱਜਣ ਨੇ ਦੱਸਿਆ ਵੀ ਇਸ ਤਰ੍ਹਾਂ ਕਰਕੇ ਆਹ ਗੱਲ ਹੋਈ ਹੈ, ਤੇ ਮਨ ਨੂੰ ਬੜੀ ਠੇਸ ਲੱਗੀ। ਸਾਧ ਸੰਗਤ, ਮਨ 'ਚ ਖਿਆਲ ਆਇਆ ਵੀ ਸਹੀ ਸਲਾਮਤ ਤੇ ਫਿਰ ਪਹੁੰਚਿਆ ਹੀ ਨਹੀਂ, ਵਾਹਿਗੁਰੂ ਬਖਸ਼ ਲਵੇ। ਭੈਣੋ, ਸਹੀ ਸਲਾਮਤ ਤੇ ਪਹੁੰਚਿਆ ਹੀ ਨਹੀਂ, ਸਿੱਖੀ ਤੇ ਗਵਾ ਦਿੱਤੀ ਰਾਹ 'ਚ। ਤੇ ਅਸੀਂ ਚਾਹੁੰਦੇ ਹਾਂ ਸਹੀ ਸਲਾਮਤ ਪਹੁੰਚਿਆ ਦਾ ਮਤਲਬ ਹੈ ਵੀ ਫੜਿਆ ਨਹੀਂ ਗਿਆ, ਡਿਪੋਰਟ ਨਹੀਂ ਕਰ ਦਿੱਤਾ, ਉਹ ਤੇ ਪਹੁੰਚ ਗਿਆ ਹੈ, ਕਾਗਜ਼ ਮਿਲ ਗਏ ਨੇ, ਕੰਮੇ ਲੱਗ ਗਿਆ ਹੈ। ਤੇ ਸਿੱਖੀ ਨੂੰ ਕੀ ਸਮਝੀ ਫਿਰਦੇ? ਜਦੋਂ ਅਰਦਾਸ ਲੱਗੇ ਕਰਨ, ਅਰਦਾਸ ਵਿੱਚ ਉਸ ਮਹਾਂਪੁਰਖ ਨੂੰ ਚੇਤੇ ਕੀਤਾ, ਜਦੋਂ ਕਹਿੰਦੇ ਆ ਨਾ ਕਿ ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ। ਅਗਲਾ ਸ਼ਬਦ ਹੁਣ ਧਿਆਨ ਦਿਓ, ਚਰਖੜੀਆਂ ਤੇ ਚੜੇ। ਕੌਣ ਚੜੇ ਚਰਖੜੀਆਂ ਤੇ? ਕੌਣ ਚੜੇ?